ਤੋ ਜੋ ਚੌਥੇ ਗੇੜ ਦੀ ਮੀਟਿੰਗ ਕਿਸਾਨ ਆਗੂਆਂ ਦੀ ਹੋਈ ਕੇਂਦਰੀ ਮੰਤਰੀਆਂ ਦੇ ਨਾਲ, ਜਿਸ 'ਚ ਸੀਐਮ ਭਗਵੰਤ ਮਾਨ ਵੀ ਮੌਜੂਦ ਸੀਗੇ, ਉਸ 'ਚ ਉਹਨਾਂ ਨੇ ਅਲੱਗ ਗੱਲਾਂ ਕੀਤੀਆਂ। ਗੱਲਾਂ ਸੀਗੀਆਂ ਐਮਐਸਪੀ ਦੀਆਂ ਹੀ, ਲੇਕਿਨ ਕੁਝ ਅਲੱਗ ਤਰੀਕੇ ਨਾਲ। ਉਹਨਾਂ ਨੇ ਕਿਹਾ ਕਿ ਜਿਹੜੀਆਂ ਦਾਲਾਂ ਨੇ, ਉੜਦ ਦੀ ਦਾਲ ਨੇ, ਤੂਰ ਦੀ ਦਾਲ ਹੈ, ਕਪਾਹ ਹੈ, ਕਿ ਤੁਸੀਂ ਇੱਧਰ ਜਾਓ, ਡਿਵਰਸੀਫਿਕੇਸ਼ਨ ਵੱਲ ਜਾਓ, ਝੋਨੇ ਤੇ ਕਣਕ ਦੇ ਚੱਕਰਾਂ ਚੋਂ ਨਿਕਲੋ। ਇਹ ਕਿਸਾਨਾਂ ਨੂੰ ਸਲਾਹ ਦਿੱਤੀ। ਲੇਕਿਨ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਕਿ ਅੱਠ ਫਰਵਰੀ ਨੂੰ ਜੋ ਮੀਟਿੰਗ ਹੋਈ ਸੀ, ਉਸ 'ਚ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਅਗਰ ਤੁਸੀਂ ਗਰੰਟੀ ਦਿੰਦੇ ਹੋ ਕਿ ਇੱਕ ਇੱਕ ਦਾਣਾ ਚੁੱਕੂਗੇ, ਐਮਐਸਪੀ ਤੇ ਚੁੱਕੂਗੇ, ਰਿਟਨ ਗਰੰਟੀ ਦਿੰਦੇ ਹੋ, ਤਾਂ ਕਿਸਾਨ ਡਿਵਰਸੀਫਿਕੇਸ਼ਨ ਵੱਲ ਜਾਏਗਾ, ਕਿਉਂਕਿ ਐਕਸਪੈਰੀਮੈਂਟ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਕਿਸਾਨ ਦਾ ਜਿਹੜਾ ਹੈਗਾ ਸਾਰਾ ਘਰ ਦੀ ਆਮਦਨ ਉੱਥੋਂ ਹੀ ਹੁੰਦੀ ਹੈ ਖੇਤਾਂ ਤੋਂ, ਤਾਂ ਉਹ ਸਾਰੇ ਦਾਅ ਤੇ ਲੱਗਿਆ ਹੁੰਦਾ, ਉਹਦਾ ਸਾਰਾ ਬਜਟ, ਸਾਰੇ ਫੈਮਿਲੀ ਦਾ ਖਰਚਾ ਉੱਥੋਂ ਹੀ ਕੱਢਣਾ ਹੁੰਦਾ। ਤੇ ਉਸ ਨੂੰ ਲੈ ਕੇ ਹੁਣ ਕੇਂਦਰੀ ਮੰਤਰੀਆਂ ਦਾ ਕਹਿਣਾ ਹੈ ਕਿ ਐਮਐਸਪੀ ਦਵਾਂਗੇ, ਨਬਾਰਡ ਜਿਵੇਂ ਸਾਡੀ ਏਜੰਸੀ ਨਬਾਰਡ ਹੈਗੀ ਹੈ, ਹੋਰ ਸਾਡੀਆਂ ਏਜੰਸੀਆਂ ਹੈਗੀਆਂ ਨੇ, ਉਹ ਪੰਜ ਸਾਲ ਤੱਕ ਜਿਹੜਾ ਹੈ ਰਿਟਨ ਐਗਰੀਮੈਂਟਸ ਕਰ ਲੈਣਗੀਆਂ ਕਿਸਾਨਾਂ ਨਾਲ ਕਿ ਦਾਲਾਂ ਉੱਥੋਂ ਜਿਹੜਾ ਹੈ ਇੱਕ ਦਾਣਾ ਦਾਣਾ ਚੁੱਕਿਆ ਜਾਵੇਗਾ ਐਮਐਸਪੀ ਤੇ, ਜਾਂ ਕਪਾਹ ਹੋਏਗੀ ਉਹ ਚੁੱਕੀ ਜਾਵੇਗੀ, ਇਸ ਤਰਫ ਜਾਓ। ਫਿਰ ਕਿਸਾਨ ਆਗੂਆਂ ਨੇ ਕਹਿ ਦਿੱਤਾ ਕਿ ਅਸੀਂ ਆਪਣੇ ਜਿਹੜਾ ਹੈਗਾ ਹੈ ਕਿਸਾਨਾਂ ਨਾਲ, ਹੋਰ ਮਾਹਿਰਾਂ ਨਾਲ ਅਸੀਂ ਸਲਾਹ ਕਰਾਂਗੇ, ਆਪਣੇ ਆਪਣੇ ਜਥੇਬੰਦੀਆਂ ਨਾਲ ਸਲਾਹ ਕਰਾਂਗੇ, ਫਿਰ ਦੱਸਾਂਗੇ, ਦੋ ਦਿਨ ਦੇ ਅੰਦਰ ਦੱਸ ਦਾਂਗੇ। ਲੇਕਿਨ ਅਗਰ ਸਾਡੀ ਸਹਿਮਤੀ ਨਹੀਂ ਬਣਦੀ ਹੈ ਤਾਂ ਉਸ ਸ਼ਕਲ ਦੇ ਵਿੱਚ ਸਾਨੂੰ ਦਿੱਲੀ ਬੈਠਣ ਨੂੰ ਰਾਹ ਦਿੱਤਾ ਜਾਵੇ ਤੇ ਅਸੀਂ ਇੱਥੋਂ ਇੱਕੀ ਤਰੀਕ ਨੂੰ ਦਸ ਵਜੇ ਕੂਚ ਕਰ ਲਵਾਂਗੇ। ਇਹ ਸਿੱਧੇ ਤੌਰ ਤੇ ਕਿਸਾਨ ਆਗੂਆਂ ਨੇ ਕਹਿਤਾ ਹੈ। ਹੁਣ ਵੇਖਣਾ ਹੋਵੇਗਾ ਕਿ ਸਹਿਮਤੀ ਬਣਦੀ ਹੈ, ਜਥੇਬੰਦੀਆਂ ਨਾਲ ਜਦੋਂ ਗੱਲ ਕਰਨਗੇ ਕਿਸਾਨ ਆਗੂ, ਕਿ ਉਹ ਸਹਿਮਤ ਹੁੰਦੇ ਨੇ, ਕਿਉਂਕਿ ਲੋਕ ਇੱਥੇ ਜੋ ਬੈਠੇ ਨੇ, ਕਿਸਾਨ ਇੱਥੇ ਜੋ ਬੈਠੇ ਨੇ, ਉਹਨਾਂ 'ਚ ਕਿਤੇ ਨਾ ਕਿਤੇ ਪੇਸ਼ੈਂਸ ਘਟ ਰਿਹਾ ਹੈ ਔਰ ਐਮਐਸਪੀ ਦੀਆਂ ਰਿਟਨ ਗਰੰਟੀਆਂ ਹਜੇ ਤੱਕ ਨਹੀਂ ਮਿਲੀਆਂ ਨੇ। ਤੇ ਕੀ ਹੁਣ ਇੱਕੀ ਤਰੀਕ ਨੂੰ ਕਿਸਾਨ ਸਿੰਘੂ ਬਾਰਡਰ ਜਾ ਕੇ ਰਹਿਣਗੇ ਸ਼ੰਭੂ ਤੋਂ, ਜਾਂ ਹੋਰ ਜੋ ਟਿੱਕਰੀ ਬਾਰਡਰ ਹੈ ਗਾਜ਼ੀਪੁਰ ਉੱਥੇ ਜਾ ਕੇ ਰਹਿਣਗੇ, ਜਾਂ ਫਿਰ ਸਹਿਮਤੀ ਬਣਦੀ ਹੈ? ਪਲ ਪਲ ਦੀ ਤਸਵੀਰ Daily Post Punjab Haryana Himachal ਤੁਹਾਡੇ ਤੱਕ ਪੁੱਜਦੀ ਕਰਦੇ ਰਹੇਗਾ। ਬੈਰੀਗੇਟਸ ਲਗਾਤਾਰ ਲੱਗੇ ਹੋਏ ਨੇ, ਇਹ ਵੀ ਅਸੀਂ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ। ਹੋਰ ਇੱਥੇ ਜੋ ਵੀ ਘਟਨਾ ਵਾਪਰਦੀ ਹੈ, ਕੋਈ ਸ਼ਹੀਦ ਹੋਇਆ ਕਿਸਾਨ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਮੀਟਿੰਗਸ 'ਚ ਕੀ ਕੀ ਹੋ ਰਿਹਾ, ਪ੍ਰੈਸ ਕਾਨਫਰੰਸ ਇੱਥੇ ਜੋ ਕਿਸਾਨ ਆਗੂ ਕਰਦੇ ਨੇ ਉਹ ਦਿਖਾ ਰਹੇ ਹਾਂ। ਕੋਈ ਕਿਸਾਨ ਤਿੰਨ ਸੌ ਕਿਲੋਮੀਟਰ ਤੋਂ ਸਾਈਕਲ ਚਲਾ ਕੇ ਆਂਦਾ ਹੈ, ਬਣਾ ਲੱਤ ਵੀ ਨਹੀਂ ਹੈ ਉਸਦੀ ਇੱਕ ਕਿਤਾਬ, ਉਹ ਵੀ ਚੀਜ਼ਾਂ ਦਿਖਾ ਰਹੇ ਹਾਂ। ਹਰ ਚੀਜ਼ ਤੁਹਾਡੇ ਤੱਕ ਅਸੀਂ ਲਗਾਤਾਰ ਪੁੱਜਦੀ ਕਰ ਰਹੇ ਹਾਂ ਤੇ ਸਾਡਾ ਡੇਲੀ ਪੋਸਟ ਦੀ ਟੀਮ ਦਾ ਵਾਅਦਾ ਹੈ, ਹਰ ਤਸਵੀਰ, ਹਰ ਅਪਡੇਟ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਲਗਾਤਾਰ ਪੁੱਜਦੀ ਕਰਦੇ ਰਵਾਂਗੇ। ਵੀਡੀਓ ਜਰਨਲਿਸਟ ਜੱਗੀ ਦੇ ਨਾਲ ਅੰਕੁਸ਼ ਕੋਹਲੀ, Daily Post Punjab Haryana Himachal, Shambhu border.